ਲਓ ਜੀ, ਰੱਖੜੀਆਂ ਦੀ ਸੇਲ ਮੇਲਾ ਲਾਤਾ ਜੀ ਸਤਿਗੁਰ ਕਲਾਥ ਵਾਲੇ ਨੇ। ਜਿਵੇਂ ਇਹ ਪੰਦਰਾਂ ਸੌ ਦੇ ਪਹਿਲਾਂ ਦੋ ਸੂਟ ਹੁੰਦੇ ਸੀ, ਬਰਬਰੀ ਦੇ ਸੂਟ ਨੇ, ਪੂਰਾ ਹੈਵੀ ਦੁਪੱਟਾ ਜੀ। ਪੰਦਰਾਂ ਸੌ ਦੇ ਦੋ ਤੇ ਆਪਾਂ ਨੇ ਹੁਣ ਪੰਦਰਾਂ ਸੌ ਦੇ ਦੋ ਨਹੀਂ ਦੇਣੇ, ਆਪਾਂ ਨੇ ਦੇਣੇ ਨੇ ਹਜ਼ਾਰ ਦੇ ਦੋ। ਪੰਜ ਸੌ ਰੁਪਏ ਦਾ ਸੂਟ ਪੈ ਗਿਆ ਜੀ। ਇਹ ਬਰੀਆਂ ਵਾਲੇ ਸੂਟ ਨੇ ਜੀ, ਰੱਖੜੀ ਦਾ ਤੋਹਫਾ ਦੇ ਰਹੇ ਹਾਂ ਜੀ ਅਸੀਂ ਇਹ ਸਤਿਗੁਰ ਕਲਾਥ ਵਾਲੇ ਸ਼ਹਿਰ sunam ਤੋਂ, ਰੱਖੜੀ ਦਾ ਤੋਹਫਾ ਹੈ ਜੀ। ਜਿਵੇਂ ਪੰਦਰਾਂ ਸੌ ਦੇ ਦੋ ਤੀ, ਆਪਾਂ ਨੇ ਦੇਣੇ ਨੇ ਹਜ਼ਾਰ ਦੇ ਦੋ, ਪੰਜ ਪੰਜ ਸੌ ਰੁਪਏ ਦੇ ਸੂਟ ਪੈ ਗਏ ਜੀ। ਦੇਖ ਸਕਦੇ ਹੋ, ਬਹੁਤ ਸੋਹਣੇ ਦੁਪੱਟੇ ਨੇ ਜੀ ਇਹਨਾਂ ਦੇ, ਪੂਰੇ ਹੈਵੀ ਦੁਪੱਟੇ ਨੇ ਜੀ। ਆਹ ਦੁਪੱਟੇ ਦੀ ਪੂਰੀ ਲੁੱਕ ਦੇਖ ਸਕਦੇ ਹੋ। ਪੰਜ ਸੌ ਰੁਪਏ ਦਾ ਸੂਟ ਹੈ ਜੀ। ਆ ਦੇਖੋ, ਇੱਕ ਆਪਣੇ ਕੋਲੇ ਨੇ ਜੀ ਵਿਆਹ ਸ਼ਾਦੀਆਂ ਵਾਸਤੇ ਪੈਂਟਾਂ ਆਈਆਂ ਨੇ, ਮਿਲ ਦੀਆਂ ਮਿਲਦੀਆਂ ਪੈਂਟਾਂ ਨੇ। ਇਹ ਬਹੁਤ ਸਸਤੀਆਂ ਪੈਣਗੀਆਂ। ਜਿਵੇਂ ਕੱਲੀ ਪੈਂਟ ਹੈ ਜੀ ਇਹ ਪੰਜ ਸੌ ਰੁਪਏ ਦੀ, ਆਪਾਂ ਦੇਣੀ ਹੈ ਜੀ ਇੱਕ ਨਾਲ ਇੱਕ ਫਰੀ, ਦੋ ਪੈਂਟਾਂ ਦੇਵਾਂਗੇ ਪੰਜ ਸੌ ਰੁਪਏ ਦੀਆਂ। ਬਹੁਤ ਹੀ ਵਧੀਆ ਮਿੱਲ ਦੀਆਂ ਪੈਂਟਾਂ ਨੇ ਜੀ, ਦੇਖ ਸਕਦੇ ਹੋ ਜੀ।